ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਤਾਂ ਪੈਨਸ਼ਨਾਂ ਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਖਾਤਿਆਂ ਦੇ ਵਿੱਚ ਪੈਨਸ਼ਨ ਭੇਜੀ ਜਾ ਰਹੀ ਹੈ, ਤਾਂ SMS ਆਉਣੇ ਸ਼ੁਰੂ ਹੋ ਚੁੱਕੇ ਨੇ। ਪੰਦਰਾਂ ਸੌ ਦਾ ਆਇਆ ਜਾਂ ਪੱਚੀ ਸੌ ਦਾ, ਉਹ ਤੁਹਾਨੂੰ ਮੈਸੇਜ ਵੀ ਦਿਖਾਉਣ ਜਾ ਰਹੇ ਹਾਂ ਜਿਹੜਾ ਬੈਂਕ ਵੱਲੋਂ ਭੇਜਿਆ ਗਿਆ। ਤੇ ਇਹ ਪੈਨਸ਼ਨ ਕਿਹੜੇ ਮਹੀਨੇ ਦੀ ਆਈ ਹੈ? ਜੇਕਰ ਤੁਹਾਨੂੰ ਮੈਸੇਜ ਨਹੀਂ ਆਇਆ ਤਾਂ ਤੁਸੀਂ ਆਪਣਾ ਇੱਕ ਵਾਰੀ ਖਾਤਾ ਜਿਹੜਾ ਉਹ ਮੋਬਾਇਲ ਨੰਬਰ ਦੇ ਨਾਲ ਲਿੰਕ ਜ਼ਰੂਰ ਕਰਵਾ ਲੈਣਾ। ਇਸ ਤੋਂ ਬਾਅਦ ਤੁਹਾਨੂੰ ਮੈਸੇਜ ਆਉਂਦਾ ਰਹੇਗਾ ਤੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਪੈਨਸ਼ਨ ਹੈ ਜਿਹੜੀ ਤਾਂ ਉਹ ਖਾਤਿਆਂ ਦੇ ਵਿੱਚ ਆ ਚੁੱਕੀ ਹੈ ਤੇ ਅਸੀਂ ਹੁਣ ਕਢਵਾ ਸਕਦੇ ਹਾਂ। ਤਾਂ ਅਲੱਗ-ਅਲੱਗ ਬੈਂਕਾਂ ਦੇ ਵਿੱਚ ਇੱਕ ਦੋ ਦਿਨ ਮੈਸੇਜ ਹੈ ਜਿਹੜੇ ਤਾਂ ਉਹ ਲੇਟ ਹੋ ਸਕਦੇ ਨੇ। ਤਾਂ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਪੰਦਰਾਂ ਸੌ ਆਈ ਹੈ ਜਾਂ ਪੱਚੀ ਸੌ ਪੈਨਸ਼ਨ ਹੈ ਜਿਹੜੀ ਤਾਂ ਉਹ ਖਾਤਿਆਂ ਦੇ ਵਿੱਚ ਸਰਕਾਰ ਵੱਲੋਂ ਭੇਜੀ ਗਈ ਹੈ। ਤਾਂ ਇਹ ਮੈਸੇਜ ਕਿੰਨੀ ਤਰੀਕ ਨੂੰ ਆਇਆ ਹੈ ਤੇ ਕਿੰਨੇ ਦਾ ਆਇਆ, ਇਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਇਹ ਮੈਸੇਜ ਜੇਕਰ ਤੁਹਾਨੂੰ ਨਹੀਂ ਆ ਰਿਹਾ ਤਾਂ ਤੁਸੀਂ ਜਿਹੜਾ ਆਪਣਾ ਲਿੰਕ ਜ਼ਰੂਰ ਕਰਵਾ ਲੈਣਾ। ਤਾਂ ਹੁਣ ਤੁਹਾਨੂੰ SMS ਉਹ ਵਿਖਾਉਣ ਜਾ ਰਹੇ ਹਾਂ ਜਿਹੜਾ ਬੈਂਕ ਵੱਲੋਂ ਭੇਜਿਆ ਗਿਆ। ਜੇਕਰ ਤੁਹਾਡੇ ਨਹੀਂ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਪੈਨਸ਼ਨ ਹੈ ਜਿਹੜੀ ਉਹ ਖਾਤੇ ਦੇ ਵਿੱਚ ਆਈ ਹੈ ਜਾਂ ਨਹੀਂ ਆਈ। ਤਾਂ ਹੁਣ ਤੁਹਾਨੂੰ ਦੋਸਤੋ ਵਿਖਾਉਣ ਜਾ ਰਹੇ ਹਾਂ ਤੇ ਉਹ SMS. ਦੋਸਤੋ, ਤੁਸੀਂ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਵੀ ਦੱਬ ਲਓ, ਤਾਂ ਜੋ ਜੋ ਵੀ ਕੋਈ ਨਵੀਂ ਵੀਡੀਓ ਆਉਂਦੀ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਮੋਬਾਈਲ ਤੇ ਮਿਲ ਸਕੇ। ਤਾਂ ਦੱਸ ਦਈਏ, ਹੁਣ ਮੈਸੇਜ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਇਹ ਪੈਨਸ਼ਨ ਹੈ ਜਿਹੜੀ ਉਹ ਮੰਥਲੀ ਪੈਨਸ਼ਨ ਹੈ ਜਿਹੜੀ ਤਾਂ ਉਹ ਕ੍ਰੈਡਿਟ ਹੈ ਜਿਹੜੀ ਉਹ ਹੋ ਚੁੱਕੀ ਹੈ। ਇਹ ਮੈਸੇਜ ਆਇਆ ਜਿਹੜਾ ਉਹ ਪੰਦਰਾਂ ਜੂਨ ਨੂੰ ਆਇਆ ਤੇ ਇਹ ਪੰਦਰਾਂ ਸੌ ਰੁਪਏ ਦਾ ਮੈਸੇਜ ਹੈ ਜਿਹੜਾ ਉਹ ਖਾਤਿਆਂ ਦੇ ਵਿੱਚ ਭੇਜਿਆ ਜਾ ਰਿਹਾ। ਪੱਚੀ ਸੌ ਫਿਲਹਾਲ ਨਹੀਂ ਹੋਈ ਤੇ ਪੰਦਰਾਂ ਸੌ ਦਾ ਮੈਸੇਜ ਹੈ ਜਿਹੜਾ ਉਹ ਤੁਹਾਡੇ ਖਾਤੇ ਦੇ ਵਿੱਚ ਵੀ ਆਇਆ ਹੋਵੇਗਾ। ਜੇਕਰ ਨਹੀਂ ਆਇਆ, ਕਮੈਂਟ ਕਰਕੇ ਦੱਸਿਓ ਕਿਹੜੇ ਜ਼ਿਲ੍ਹੇ ਦੀ ਨਹੀਂ ਆਈ, ਉਹ ਵੀ ਜ਼ਰੂਰ ਦੱਸਣਾ। ਇੱਕ ਦੋ ਦਿਨ ਬੈਂਕ ਦੇ ਵਿੱਚ ਲੇਟ ਹੋ ਸਕਦੀ ਹੈ। ਤੇ ਇਹ ਜਿਹੜੀ ਪੈਨਸ਼ਨ ਆਈ ਹੈ ਤਾਂ ਇਹ ਮਈ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਭੇਜੀ ਗਈ ਹੈ। ਤਾਂ ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।